ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਅਤੇ Indian Federation of Trade Union ਇਫਟੂ ਵੱਲੋਂ ਮੋਦੀ ਸਰਕਾਰ ਦੇ ਤਿੰਨ ਕਾਲੇ ਕਾਨੂੰਨਾਂ ਦੇ ਵਿਰੋਧ ਵਿੱਚ ਚੱਲੇ ਕਿਸਾਨੀ ਘੋਲ ਦੀ ਚੌਥੀ ਵਰ੍ਹੇਗੰਢ ਉੱਤੇ ਕਾਰਪੋਰੇਟ ਵਿਰੋਧੀ ਦਿਵਸ ਮਨਾਇਆ ਗਿਆ। ਨਵਾਂਸ਼ਹਿਰ ਵਿਖੇ ਕੀਤੀ ਗਈ ਰੈਲੀ ਦੇ ਸ਼ੁਰੂਆਤ ਵਿੱਚ ਕਿਸਾਨੀ ਘੋਲ ਦੌਰਾਨ ਸ਼ਹੀਦ ਹੋਏ 700 ਕਿਸਾਨਾਂ ਮਜ਼ਦੂਰਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਰੈਲੀ ਨੂੰ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਸਿੰਘ ਮਹਿਸ, ਸੂਬਾ ਕਮੇਟੀ ਮੈਂਬਰ ਭੁਪਿੰਦਰ ਸਿੰਘ ਵੜੈਚ, ਇਸਤਰੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸੁਰਜੀਤ ਕੌਰ ਅਟਾਲ, ਕੌਮੀ ਕਿਸਾਨ ਯੂਨੀਅਨ ਦੇ ਨਿਰਮਲ ਸਿੰਘ, ਭਾਰਤੀ ਕਿਸਾਨ ਯੂਨੀਅਨ ਦੇ ਲੱਖੋਵਾਲ ਦੇ ਸੂਬਾ ਸਕੱਤਰ ਰਣਜੀਤ ਸਿੰਘ ਰਟੈਂਡਾ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜਨਰਲ ਸਕੱਤਰ ਗੁਰਮੁਖ ਸਿੰਘ, ਬੀਕੇਯੂ ਕਾਦੀਆਂ ਦੇ ਆਗੂ ਸੁਖਵਿੰਦਰ ਸਿੰਘ ਬੱਲੋਵਾਲ, ਇਫਟੂ ਦੇ ਸੂਬਾ ਪ੍ਰਧਾਨ ਕੁਲਵਿੰਦਰ ਸਿੰਘ ਵੜੈਚ, ਸੂਬਾ ਜੁਆਇੰਟ ਸਕੱਤਰ ਅਵਤਾਰ ਸਿੰਘ ਤਾਰੀ, ਸੂਬਾ ਪ੍ਰੈਸ ਸਕੱਤਰ ਇਫਟੂ ਜਸਵੀਰ ਸਿੰਘ ਦੀਪ, ਨਿਊ ਆਟੋ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਪੁਨੀਤ ਪਛੌੜੀ, ਰੇਹੜੀ ਵਰਕਰ ਯੂਨੀਅਨ ਦੇ ਆਗੂ ਹਰੇ ਲਾਲ, ਜਗਾਰੂ ਰੇਹੜਾ ਯੂਨੀਅਨ ਦੇ ਪ੍ਰਧਾਨ ਨਿੱਕੂ ਜੇਮਸ ਮਸੀਹ, ਵੀਰ ਬਹਾਦਰ, ਪ੍ਰਵਾਸੀ ਮਜ਼ਦੂਰ ਯੂਨੀਅਨ ਦੇ ਆਗੂ ਸ਼ਿਵਨੰਦਨ ਅਤੇ ਓਮ ਪ੍ਰਕਾਸ਼, ਕਿਸਾਨ ਆਗੂ ਪਰਮਜੀਤ ਸ਼ਾਹਪੁਰ ਨੇ ਵੀ ਸੰਬੋਧਨ ਕੀਤਾ।
ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ। ਇਹ ਸੰਯੁਕਤ ਮੋਰਚੇ ਦੀ ਪ੍ਰਾਪਤੀ ਆ ਇੱਕ। ਜੇ ਸਾਡੇ ਨਾਲ ਭਾਜਪਾ ਨੇ ਵਧੀਕੀ ਕੀਤੀ ਆ ਔਰ ਅਸੀਂ ਨਵਾਂ ਸ਼ਹਿਰ ਦੇ ਵਿੱਚ ਵੀ ਉਹਨਾਂ ਨੂੰ ਭਜਾਇਆ ਔਰ ਜਿਹੜੇ ਸਾਡੇ ਹੋਰ ਜ਼ਿਲ੍ਹੇ ਆ, ਜਿੱਥੇ ਜਿੱਥੇ ਵੀ ਉਹਨਾਂ ਦੇ ਐਮਐਲਏ ਖੜੇ ਆ, ਉਹਨਾਂ ਨੂੰ ਪਿੰਡਾਂ ਤੱਕ ਆਣ ਨਹੀਂ ਦਿੱਤਾ। ਹੰਸ ਰਾਜ ਹੰਸ ਔਰ ਉਹ ਬਾਹਾਂ ਖੜੀਆਂ ਕਰਕੇ ਜਿਹੜਾ ਤੁਹਾਡੇ ਡਰ ਤੋਂ ਇੱਥੋਂ ਭੱਜ ਕੇ ਗਿਆ ਆ ਔਰ ਮੰਨਿਆ ਆ, ਅੱਜ ਵੀ ਮੰਨਿਆ ਭਾਜਪਾ ਨੇ ਭਈ ਅੱਜ ਦੀ ਜਿਮਨੀ ਚੋਣ 'ਚ ਸਾਡਾ ਵਿਰੋਧ ਨਹੀਂ ਹੋਇਆ ਔਰ ਉਹਨਾਂ ਦੇ ਜਿਹੜੇ ਭੜਕਾਊ ਨਾਅਰੇ ਲਾਉਣ ਵਾਲੇ ਲੀਡਰ ਸੀਗੇ, ਉਹਨਾਂ ਨੇ ਇਹ ਮਾਫੀ ਮੰਗੀ ਆ ਕਿਸਾਨਾਂ ਦੇ ਕੋਲੋਂ। ਅੱਜ ਜੇ ਸਾਡੀ ਧੌਣ ਕਿਸੇ ਅਫਸਰ ਦੇ ਅੱਗੇ ਅੱਖਾਂ 'ਚ ਅੱਖਾਂ ਪਾਉਣ ਦੀ ਤਾਕਤ ਹੈ, ਇਹ ਸੰਯੁਕਤ ਮੋਰਚੇ ਦੀ ਦੇਣ ਹੈ। ਔਰ ਅਸੀਂ ਨਵਾਂ ਸ਼ਹਿਰ ਦੇ ਵਿੱਚ ਐਲਾਨ ਕੀਤਾ ਸੀਗਾ ਵੀ ਜਿਹੜੇ ਜਿਹੜੇ ਲੋਕਾਂ ਦੇ ਨਾਲ ਵੀ ਮੰਡੀ 'ਚ ਵਧੀਕੀ ਹੋ ਰਹੀ ਆ, ਸਾਡੇ ਨਾਲ ਸੰਪਰਕ ਬਣਾਵੇ। ਔਰ ਜਿਨ੍ਹਾਂ ਨੇ ਸੰਪਰਕ ਬਣਾਇਆ ਆ, ਉਹਨਾਂ ਦੀ ਜਿੰਨੀ ਕਟੌਤੀ ਹੋਈ ਆ, ਵਿੱਚ ਹਾਜ਼ਰ ਬੰਦੇ ਬੈਠੇ, ਮੈਂ ਚਲੋ ਦਿਖਾਲਣਾ ਹੋਊਗਾ, ਦਿਖਾ ਵੀ ਸਕਦੇ ਆ। ਉਹਨਾਂ ਦੇ 130 ਰੁਪਏ ਸ਼ੈਲਰ ਮਾਲਕਾਂ ਨੇ ਕੱਟਣ ਦੀ ਕੋਸ਼ਿਸ਼ ਕੀਤੀ ਆ ਔਰ ਉਹਨਾਂ ਨੂੰ ਫੁੱਲ ਬਟਾ ਫੁੱਲ ਜਿਹੜੀ ਪੇਮੈਂਟ ਕਰਾਈ ਆ। ਔਰ ਹੋਰ ਵੀ ਅੱਜ ਐਲਾਨ ਕਰਦੇ ਆ ਇੱਥੇ ਸੰਯੁਕਤ ਮੋਰਚੇ ਵੱਲੋਂ, ਸਾਰੀ ਲੀਡਰਸ਼ਿਪ ਬੈਠੀ ਹੈ ਸਾਰੀਆਂ ਜਥੇਬੰਦੀਆਂ ਦੀ, ਜਿਨ੍ਹਾਂ ਜਿਨ੍ਹਾਂ ਨਾਲ ਵੀ ਇਹ ਵਧੀਕੀ ਹੋਈ ਹੋਵੇ, ਜਿਨ੍ਹਾਂ ਜਿਨ੍ਹਾਂ ਦੇ ਪੈਸੇ ਝੋਨੇ ਦੇ ਕੱਟੇ ਗਏ ਹੋਣ, ਉਹ ਆਪਾਂ ਅੱਜ ਵੀ ਵਾਪਸ ਕਰਾਉਣ ਦੇ ਲਈ ਉਹਨਾਂ ਸ਼ੈਲਰ ਮਾਲਕਾਂ ਦੇ ਮੂਹਰੇ ਜਾਵਾਂਗੇ ਔਰ ਉਹਨਾਂ ਦੇ ਪਰਚੇ ਦਰਜ ਕਰਾਉਣ ਦੀ ਮੰਗ ਵੀ ਜਿਹੜੀ ਅੱਜ ਕਰੀ ਆ ਦੂਏ ਵਿੱਚ।
ਬੋਲੇ ਸੋ ਨਿਹਾਲ।
ਨਾਲ ਦੀ ਨਾਲ ਜਿੰਨੇ ਪਰਾਲੀ ਵਾਲੇ ਚੱਕਣੇ ਵਾਲੇ ਬੰਦੇ ਸੀਗੇ, ਅਸੀਂ ਇੱਕ ਇੱਥੇ ਮੀਟਿੰਗ ਬੁਲਾਈ ਡੀਸੀ ਸਾਹਿਬ ਦੇ, ਉਹਨਾਂ ਸਾਰਿਆਂ ਨੂੰ ਸੱਦਾ ਦਿੱਤਾ, ਜਿੰਨੀਆਂ ਮਸ਼ੀਨਾਂ ਵਾਲੇ ਬੰਦੇ ਆ, ਜਿਨ੍ਹਾਂ ਨੂੰ ਸਬਸਿਡੀ ਤੇ ਮਸ਼ੀਨਾਂ ਦਿੱਤੀਆਂ। ਉਹ ਕਹਿੰਦੇ ਸਾਨੂੰ ਪੈਸਾ ਨਹੀਂ ਬਚ ਰਿਹਾ। ਅਸੀਂ ਕਿਹਾ ਬਈ ਤੁਸੀਂ ਆ ਕੇ ਆਪਣੀ ਗੱਲ ਦੱਸੋ, ਪਰ ਉਹ ਵੱਖਰੀਆਂ ਮੀਟਿੰਗਾਂ ਕਰਕੇ ਚਲੇ ਗਏ। ਐਤਕੀਂ ਇੱਥੇ ਸੰਯੁਕਤ ਮੋਰਚੇ ਦੀ ਸ਼ਕਤੀ ਇਕੱਠੀ ਹੋਈ ਆ, ਉਹਦੀ ਤਾਕਤ ਸਦਕਾ ਜਿੰਨੀ ਵਾਹ ਲੱਗੀ ਆ, ਪੂਰਾ ਜ਼ੋਰ ਲਾਇਆ। ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਫੋਨ ਕੀਤੇ ਆ ਵੀ ਸਾਡੀ ਪਰਾਲੀ ਪਈ ਆ, ਅਸੀਂ ਅੱਗ ਨਹੀਂ ਲਾਣੀ ਚਾਹੁੰਦੇ, ਸਾਡੀ ਚੁਕਾ ਦਿਓ। ਜਿੰਨੀ ਵੀ ਕੋਸ਼ਿਸ਼ ਹੋ ਸਕੀ, ਇਹ ਨਹੀਂ ਵੀ ਰਹਿ ਵੀ ਗਏ ਹੋਣੇ ਕੁਛ ਬੰਦੇ, ਔਰ ਉਹਨਾਂ ਦੀ ਪਰਾਲੀ ਚੁਕਾਉਣ ਦੀ ਪੂਰੀ ਕੋਸ਼ਿਸ਼ ਕੀਤੀ ਆ ਔਰ ਚੁਕਾਈ ਆ, ਮਸ਼ੀਨਾਂ ਉਹਨਾਂ ਦੇ ਪਿੰਡ ਭੇਜੀਆਂ ਆ। ਔਰ ਨਾਲ ਦੀ ਨਾਲ ਅੱਜ ਦਾ ਸਾਰਾ ਸੰਯੁਕਤ ਮੋਰਚਾ ਜਿਹੜਾ ਮੰਗ ਕਰਦਾ ਆ ਭਈ ਇੰਨੀਆਂ ਮਸ਼ੀਨਾਂ ਨਾਲ ਪਰਾਲੀ ਚੱਕ ਨਹੀਂ ਹੋਣੀ ਹੈਗੀ। ਕੋਈ ਪਰਾਲੀ ਨਹੀਂ ਜਾਲਣਾ ਚਾਹੁੰਦਾ ਸਾਡੇ ਕਿਸਾਨ, ਕੋਈ ਵੀ, ਸਾਰਿਆਂ ਨੂੰ ਪਤਾ ਵੀ ਵਾਤਾਵਰਨ ਦੂਸ਼ਿਤ ਹੁੰਦਾ, ਉਹਦੇ ਵਿੱਚ ਅਸੀਂ ਵੀ ਸਾਹ ਲੈਣਾ ਆ। ਔਰ ਮੰਗ ਕਰਦੇ ਆ ਭਈ ਘੱਟੋ ਘੱਟ ਚਾਰ ਪਿੰਡਾਂ ਦੇ ਲਈ ਘੱਟੋ ਘੱਟ ਮਸ਼ੀਨ ਇੱਕ ਹੋਵੇ। ਜਿੰਨੇ ਸਾਡੇ ਮੇਰੇ ਖਿਆਲ 400 ਦੇ ਉੱਪਰ ਜਿਹੜੇ ਸਾਡੇ ਪਿੰਡ ਬਣਦੇ ਆ ਜ਼ਿਲ੍ਹੇ ਦੇ, ਉਸ ਹਿਸਾਬ ਦੇ ਨਾਲ ਜੇ ਚਾਰ ਪਿੰਡਾਂ ਮਗਰ ਵੀ ਇੱਕ ਮਸ਼ੀਨ ਹੋ ਜਾਵੇ ਤਾਂ ਉਹਦਾ ਕੰਟਰੋਲ ਕੀਤਾ ਜਾ ਸਕਦਾ। ਹੁਣ ਮਸ਼ੀਨਾਂ ਜਿਹੜੀਆਂ ਬਹੁਤ ਘੱਟ ਹੈ। ਇਹ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ, ਔਰ ਇਹਨਾਂ ਨੂੰ ਵੀ ਦੱਸਿਆ ਵੀ ਆ ਭਈ ਅਸੀਂ ਇੱਕ ਦਿਨ ਬਿਆਨ ਦਿੱਤਾ ਇਹਨਾਂ ਨੂੰ, ਮੈਂ ਡੀਸੀ ਸਾਹਿਬ ਨੂੰ ਵੀ ਸੈਂਡ ਕੀਤਾ ਭਈ ਸਾਡੇ ਕੁਝ ਲੋਕਾਂ ਦੇ ਖੇਤਾਂ ਦੇ ਵਿੱਚ ਭਰੀਆਂ ਬੰਨ੍ਹੀਆਂ ਪਈਆਂ ਆ, 20 ਦਿਨ ਹੋ ਗਏ ਕੋਈ ਚੱਕਣ ਨਹੀਂ ਆਇਆ। ਬਈ ਹੁਣ ਮਜਬੂਰ ਹੋ ਕੇ ਉਹਨੇ ਅੱਗ ਲਾ ਦੇਣੀ ਆ ਕੱਲ੍ਹ ਨੂੰ। ਔਰ ਇਹਨਾਂ ਨੂੰ ਫਿਰ ਮਸ਼ੀਨਾਂ, ਸਾਰਾ ਅਮਲਾ ਪਹਿਲਾਂ ਭੱਜਾ ਫਿਰਿਆ ਭਈ ਪ੍ਰਧਾਨ ਜੀ ਅੱਗ ਨਾ ਲਵਾਇਓ, ਅਸੀਂ ਤੁਹਾਡੀਆਂ ਟਰਾਲੀਆਂ ਭੇਜ ਦਿੰਦੇ ਆ, ਤੁਹਾਡੇ ਚੁਕਾ ਦਿੰਦੇ ਆ। ਇਹ ਜਿਹੜੀ ਇੱਜ਼ਤ ਮਾਣ ਬਖਸ਼ਿਆ, ਇਹ ਸੰਯੁਕਤ ਮੋਰਚੇ ਦੀ ਦੇਣ ਹੈ। ਔਰ ਇਹ ਸੰਯੁਕਤ ਮੋਰਚਾ ਬਣਿਆ ਰਹੇ ਹਮੇਸ਼ਾ ਹੀ। ਅਸੀਂ ਸਾਰੀ ਲੀਡਰਸ਼ਿਪ ਨੂੰ ਬੇਨਤੀ ਕਰਦੇ ਹਾਂ ਤੇ ਅਜੇ ਛੋਟੀਆਂ ਛੋਟੀਆਂ ਜਿੱਤਾਂ ਜਿਹੜੀਆਂ ਅਸੀਂ ਪ੍ਰਾਪਤ ਕੀਤੀਆਂ, ਬਹੁਤ ਵੱਡੀਆਂ ਜਿੱਤਾਂ ਜਿਹੜੀਆਂ ਉਹ ਅਸੀਂ ਪ੍ਰਾਪਤ ਆਉਣ ਵਾਲੇ ਸਮੇਂ 'ਚ ਕਰਨਾ। ਅਸੀਂ ਦੇਸ਼ ਨੂੰ ਕਾਰਪੋਰੇਟ ਦੇ ਘੇਰੇ ਤੋਂ ਬਾਹਰ ਕੱਢਣਾ ਆ। ਜਿਹੜਾ ਬਾਬੇ ਨਾਨਕ ਨੇ ਨਾਅਰਾ ਲਾਇਆ ਸੀਗਾ ਨਾ, ਭਾਈ ਲਾਲੋ ਜਿਹੜੇ ਉੱਪਰ ਆਣਗੇ, ਮਲਕ ਭਾਗੋ ਜਿਹੜੇ ਬੈਕ ਤੇ ਜਾਣਗੇ, ਇਹ ਉਹੀ ਮਲਕ ਭਾਗੋ ਆ ਜਿਹੜੇ ਸਾਡੇ ਦੇਸ਼ ਨੂੰ ਲੁੱਟ-ਲੁੱਟ ਕੇ ਖਾ ਰਹੇ ਆ ਔਰ ਸਾਡੇ ਸਾਰੇ ਸਰਕਾਰੀ ਅਦਾਰਿਆਂ ਤੇ ਇਹਨਾਂ ਦੇ ਕਬਜ਼ੇ ਕਰਾਉਣ ਦੇ ਲਈ ਸਰਕਾਰਾਂ ਜਿਹੜੀਆਂ ਪੱਬਾਂ ਭਾਰ ਹੋਈਆਂ, ਉਹ ਚਾਹੇ ਸੈਂਟਰ ਦੀ ਸਰਕਾਰ ਹੋਵੇ, ਚਾਹੇ ਪੰਜਾਬ ਦੀ ਸਰਕਾਰ ਹੋਵੇ, ਸਾਰੇ ਉਹਨਾਂ ਨੂੰ ਸਾਰਾ ਕੁਝ ਦੇਣਾ ਚਾਹੁੰਦੇ ਆ। ਉਹਨਾਂ ਦੀ ਚੁੰਗਲ ਤੋਂ ਕਢਾਉਣ ਦੇ ਲਈ ਬਹੁਤ ਸਾਨੂੰ ਲੰਬੀ ਲੜਾਈ ਜਿਹੜੀ ਆ, ਸਾਨੂੰ ਲੰਬਾ ਸਫ਼ਰ ਤੈਅ ਕਰਨਾ ਪੈਣਾ। ਉਹਦੀ ਤਿਆਰੀ ਦੇ ਲਈ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ ਆ ਔਰ ਸਾਂਝੇ ਮਾਮਲੇ ਤੇ ਹਰ ਇੱਕ ਤੇ ਸਾਡੇ ਵਿੱਚ ਆੜ੍ਹਤੀ ਬੈਠੇ, ਅਸੀਂ ਆੜ੍ਹਤੀ ਐਸੋਸੀਏਸ਼ਨ, ਸੈਲਰ ਮਾਲਕ, ਉਹ ਮੰਡੀਆਂ 'ਚ ਕੰਮ ਕਰਨ ਵਾਲਾ ਮਜ਼ਦੂਰ ਤੇ ਕਿਸਾਨ, ਇਹਨਾਂ ਨੂੰ ਚਾਰ ਪਾਵੇ ਗਿਣਿਆ। ਅਸੀਂ ਇਹਨਾਂ ਨੂੰ ਆਪਣੇ ਜਿੰਨੇ ਨਵਾਂ ਸ਼ਹਿਰ ਦੇ ਮੋਰਚੇ ਲੱਗੇ ਆ, ਸਾਰਿਆਂ ਨੂੰ ਬੁਲਾਇਆ, ਸਾਡੇ ਸ਼ਾਮਲ ਹੋਏ ਆ। ਤੁਸੀਂ ਆੜ੍ਹਤੀ ਜਿਹੜੇ ਬੈਠੇ ਆ ਇੱਥੇ, ਸਾਡੇ ਸਾਥੀ ਹੈਗੇ ਆ, ਹੌਸਲਾ ਕਰੋ। ਸਾਡਾ ਸੁਰਿੰਦਰ ਸਿੰਘ ਵੀ ਬੈਠਾ ਬਲਾਕ ਪ੍ਰਧਾਨ ਔੜ ਦਾ, ਇਹਨੇ ਆਪਣੀ ਆੜ੍ਹਤ ਤੇ ਕੱਟ ਨਹੀਂ ਲੱਗਣ ਦਿੱਤਾ। ਅਸੀਂ ਸਾਰੇ ਡਰੀਏ ਨਾ ਕਿਸੇ ਤੋਂ। ਜਿੰਨੇ ਆੜ੍ਹਤੀ ਆ ਤੁਹਾਡੇ ਪਿੱਛੇ ਸੰਯੁਕਤ ਮੋਰਚਾ, ਸਾਰੀਆਂ ਕਿਸਾਨ ਜਥੇਬੰਦੀਆਂ, ਐਵੇਂ ਹੀ ਟੁੱਟੇ ਟੁੱਟੇ ਇੰਸਪੈਕਟਰਾਂ ਤੋਂ ਡਰੀ ਜਾਂਦੇ ਆ ਜਾਂ ਸ਼ੈਲਰ ਮਾਲਕਾਂ ਤੋਂ ਡਰੀ ਜਾਂਦੇ ਆ। ਬਿਲਕੁਲ ਡਰਨ ਦੀ ਲੋੜ ਨਹੀਂ ਹੈਗੀ। ਜੇ ਜੁਰਤ ਕਰਾਂਗੇ ਆਉਣ ਵਾਲੇ ਸਮਾਂ ਦੇ ਵਿੱਚ ਸਾਡੀਆਂ ਫਸਲਾਂ, ਕੱਲਾ ਝੋਨਾ ਨਹੀਂ ਹੋਇਆ, ਸਰਕਾਰ ਦੀਆਂ ਜੇ ਇਹੀ ਚਾਲਾਂ ਰਹੀਆਂ, ਸਾਡੀ ਆਉਣ ਵਾਲੀ ਫਸਲ ਵੀ ਰੁਲਣ ਨੂੰ ਤਿਆਰ ਆ। ਔਰ ਉਹਦੇ ਲਈ ਸਾਨੂੰ ਹੁਣ ਤੋਂ ਜਿਹੜੇ ਕਮਰ ਕੱਸੇ ਕੱਸਣੇ ਚਾਹੀਦੇ ਆ। ਅਸੀਂ ਸੰਯੁਕਤ ਮੋਰਚੇ ਨੇ ਅੱਜ ਦਾ ਜਿਹੜਾ ਇਕੱਠ ਕੀਤਾ ਆ ਇੱਥੇ, ਔਰ ਸਾਰੇ ਭਾਰਤ ਦੇ ਵਿੱਚ ਜਿਹੜਾ ਇਕੱਠ ਹੋ ਰਿਹਾ, ਸਾਰੇ ਪੰਜਾਬ 'ਚ ਹੋਇਆ, ਹਰਿਆਣੇ 'ਚ ਹੋ ਰਿਹਾ ਆ, ਉਹਦੇ 'ਚ ਜਿਹੜੀਆਂ ਸਾਡੀਆਂ ਮੋਰਚੇ ਵੇਲੇ ਦੀਆਂ ਵਿਕਾਊ ਮੰਗਾਂ ਹੈਗੀਆਂ, ਜਿਨ੍ਹਾਂ ਦੇ ਵਿੱਚ ਮੋਦੀ ਸਰਕਾਰ ਦੇ ਸਾਰੇ ਮੰਤਰਾਲਿਆਂ ਨੇ ਸਾਨੂੰ ਪੇਪਰ ਬਣਾ ਕੇ ਦਿੱਤੇ ਸੀ ਦਸਤਖਤ ਕਰਕੇ ਵੀ ਇਹ ਤੁਹਾਡੀਆਂ ਮੰਗਾਂ ਤੇ ਵਿਚਾਰ ਹੋਊਗਾ ਔਰ ਤੁਹਾਨੂੰ ਸੱਦਿਆ ਜਾਊਗਾ। MSP ਜਿਹੜੀ ਮਿਲਦੀ ਆ, ਸਾਨੂੰ ਪਤਾ ਆ, MSP ਬਹੁਤ ਸਾਰੀਆਂ ਫਸਲਾਂ ਤੇ ਤੈਅ ਹੋਈ ਆ, ਪਰ ਗਰਾਊਂਡ ਲੈਵਲ ਤੇ ਕੀ ਆ? ਝੋਨੇ ਦਾ ਕੀ ਹਾਲ ਹੋਇਆ, ਉਹਦੇ ਤੇ MSP ਹੈਗੀ ਆ। ਸਾਡੀ ਮੱਕੀ ਦਾ ਕੀ ਹਾਲ ਹੁੰਦਾ, MSP ਹੈਗੀ ਆ। ਦਾਲਾਂ ਅਸੀਂ ਜਿਹੜੀਆਂ 94-95% ਬਾਹਰਲੇ ਦੇਸ਼ਾਂ ਤੋਂ ਮੰਗਾ ਰਹੇ ਆ, ਅਸੀਂ ਆਪ ਪੈਦਾ ਕਰ ਸਕਦੇ ਆ। ਜੇ ਸਰਕਾਰ ਦੀ ਇਹ ਨੀਤੀ ਬਣੇ ਤੇ ਅਸੀਂ ਇਹਨਾਂ ਤੋਂ ਦਾਲਾਂ ਬਿਜਾਣੀਆਂ ਔਰ ਖਰੀਦਣੀਆਂ ਵੀ ਆ। ਕਿਤੇ ਮੂੰਗੀ ਵਾਲਾ ਹਾਲ ਨਾ ਹੋਵੇ, ਇੱਕ ਸਾਲ ਦੇ ਕਿਸਾਨ ਦਾ ਜਿਹੜਾ ਚਾਅ ਲਹਿ ਜਾਵੇ। ਚਾਹੇ ਭਗਵੰਤ ਮਾਨ ਦੀ ਸਰਕਾਰ ਹੈ, ਚਾਹੇ ਮੋਦੀ ਦੀ ਸਰਕਾਰ ਹੈ, ਨੀਤੀਆਂ ਇੱਕੋ ਹੀ ਆ, ਨੀਤੀਆਂ 'ਚ ਵੱਖਰਾ ਨਹੀਂ ਹੈਗਾ। ਮੇਰਾ ਸਾਥੀ ਦੱਸ ਕੇ ਗਿਆ ਕੱਲ੍ਹ ਪਰਸੋਂ ਜਿਹੜਾ ਉੱਥੇ ਦੋਨੋਵਾਲ ਦੇ ਵਿੱਚ ਉਹ ਜ਼ਮੀਨ ਅਕਵਾਇਰ ਕਰਨ ਦੇ ਮਾਮਲੇ ਤੇ ਉਹ ਉਹੀ ਜਿਹੜੇ ਸਾਡੇ ਦਿੱਲੀ ਦੇ ਬਾਰਡਰਾਂ ਤੇ ਬੜੇ ਬੜੇ ਟਰੱਕ ਰੇਤੇ ਦੇ ਭਰ ਕੇ ਲਾਏ ਤੇ ਰਸਤਾ ਰੋਕਣ ਨੂੰ, ਪੰਜਾਬ ਸਰਕਾਰ ਨੇ ਵੀ ਉਹੀ ਕੰਮ ਕੀਤਾ। ਸੜਕ ਰੋਕਣ ਦੇ ਲਈ ਉਹ ਜਿਹੜੇ ਰੇਤੇ ਦੇ ਟਰੱਕ ਖੜੇ ਕੀਤੇ ਔਰ ਲੋਕਾਂ ਦੇ ਲਾਠੀ ਵਰ੍ਹਾਈ ਆ ਜਿਹੜੀ ਉੱਥੇ। ਏਦਾਂ ਹੀ ਮੰਗ ਕੀਤੀ ਅਸੀਂ, ਸਾਡੇ ਜਿਹੜੇ ਕਿਸਾਨ ਹੈ, ਸਾਡੇ ਤਿੰਨ ਚਾਰ ਪਿੰਡ ਹੈ ਇੱਥੇ ਬੇਗੋਵਾਲ, ਬੁਰਜ ਫਾਂਬੜਾ, ਉੱਥੇ ਵੱਡੀ ਗਿਣਤੀ ਕਿਸਾਨਾਂ ਦੀ ਜਿਹੜੀ ਆ, ਉਹ ਲੰਮੇ ਸਮੇਂ ਤੋਂ ਜਿਸ ਜ਼ਮੀਨ ਤੇ ਖੇਤੀ ਕਰ ਰਹੀ ਆ, ਉਹਦੇ ਸਾਰੇ, ਉਹਨਾਂ ਦੇ ਸਾਰੇ ਬੈਂਕਾਂ ਤੋਂ ਲੋਨ ਮਿਲਦੇ ਸੀਗੇ, ਸੁਸਾਇਟੀ ਤੋਂ ਲੋਨ ਮਿਲਦੇ ਸੀਗੇ।
ਔਰ ਉਹ ਉੱਥੇ ਖੇਤੀ ਕਰਦੇ ਆ, ਸਰਕਾਰ ਉਹਨਾਂ ਤੋਂ ਜ਼ਮੀਨ ਖੋਹਣੀ ਚਾਹੁੰਦੀ ਆ। ਉਹ ਸਰਕਾਰ ਦੇ ਨਾਲ ਦੋ ਟੱਕਰਾਂ ਸਾਡੀਆਂ ਹੋ ਵੀ ਚੁੱਕੀਆਂ ਆ, ਆਉਣ ਵਾਲੇ ਸਮੇਂ 'ਚ ਹੋਰ ਟੱਕਰ ਵੀ ਹੋ ਸਕਦੀ ਆ। ਔਰ ਅਸੀਂ ਮੰਗ ਰੱਖੀ ਆ ਤੇ ਚਾਹੇ ਕਿ ਕਿਸੇ ਕੋਲ ਜ਼ਮੀਨ ਹੈਗੀ ਆ, ਚਾਹੇ ਨਹੀਂ ਹੈਗੀ, ਜੇ ਕੋਈ ਠੇਕੇ ਤੇ ਖੇਤੀ ਕਰਦਾ ਆ, ਉਹ 10 ਦੀ ਕਰਦਾ, 15 ਦੀ ਕਰਦਾ, 20 ਦੀ ਕਰਦਾ, ਤਾਂ ਉਹਨੂੰ ਸਾਰੀਆਂ ਸਹੂਲਤਾਂ ਜਿਹੜੀਆਂ ਜ਼ਮੀਨ ਵਾਲੇ ਨੂੰ ਮਿਲਦੀਆਂ, ਉਹਨੂੰ ਬੰਦੇ ਨੂੰ ਵੀ ਮਿਲਣੀਆਂ ਚਾਹੀਦੀਆਂ। ਔਰ ਨਾਲ ਦੀ ਨਾਲ ਉਹਨਾਂ ਕਿਸਾਨਾਂ ਨੂੰ ਜ਼ਮੀਨ ਜਿਹੜੀ ਆ ਅਲਾਟਮੈਂਟ ਹੋਵੇ, ਜਿੰਨੇ ਕਿਸਾਨ ਉਹ ਖੇਤੀ ਕਰਦੇ ਆ। ਔਰ ਅਸੀਂ ਮੰਗ ਕੀਤੀ ਆ ਭਈ ਐਮਐਸਪੀ, ਐਮਐਸਪੀ ਰੌਲਾ ਪਾ ਕੇ ਨਹੀਂ ਸਰਨਾ। ਸਰਕਾਰ ਇੱਕ ਉਹ ਜਿਹੜਾ ਸਾਡਾ ਫਾਰਮੂਲਾ C2 plus 50% ਦਾ ਫਾਰਮੂਲਾ ਆ, ਉਹਦੇ ਵਿੱਚ ਜਿੰਨਾ ਮੁਨਾਫਾ ਜੋੜ ਕੇ ਉਹ ਸਾਰੀ ਫਸਲਾਂ ਨੂੰ ਖਰੀਦਣ ਦੀ ਗਰੰਟੀ ਹੋਵੇ, ਐਮਐਸਪੀ ਦੇ ਕਾਨੂੰਨ ਬਣਾਵੇ, ਬਣੇ ਇਦਾਂ ਦਾ ਜਿਹੜੀ ਬਿਲਕੁਲ ਗਰੰਟੀ ਹੋਵੇ। ਅੱਜ ਦਾ ਇਕੱਠ ਮੰਗ ਕਰਦਾ ਆ ਭਈ ਜਿੰਨਾ ਕਿਸਾਨ ਮਜ਼ਦੂਰ ਆ, ਜਦੋਂ ਉਹ 60 ਸਾਲ ਦਾ ਹੋ ਗਿਆ ਤਾਂ ਉਹਨੂੰ 10,000 ਜਿਹੜੀ ਆ ਪੈਨਸ਼ਨ ਜਿਹੜੀ ਆ ਉਹ ਮਿਲਣੀ ਚਾਹੀਦੀ ਆ। ਅੱਜ ਦਾ ਇਕੱਠ ਇਹ ਮੰਗ ਕਰਦਾ ਆ। ਅੱਜ ਦਾ ਇਕੱਠ ਕਰਦਾ, ਜੇ ਪਰਾਲੀ ਵਾਲੇ ਕੇਸ ਕਿਸੇ ਨੇ ਜਾਣਬੁੱਝ ਕੇ ਨਹੀਂ ਅੱਗ ਲਾਈ, ਮਜਬੂਰੀ ਵੱਸ ਲਾਈ ਆ, ਉਹਨਾਂ ਦੇ ਕੇਸ ਦਰਜ ਹੋਏ ਆ। ਆਉਣ ਵਾਲੇ ਸਮੇਂ 'ਚ ਉਹਦੇ ਲਈ ਸੰਘਰਸ਼ ਵੀ ਕੀਤਾ ਜਾਊਗਾ। ਔਰ ਨਾਲ ਦੀ ਨਾਲ ਸਰਕਾਰ ਨੂੰ ਅਸੀਂ ਵਾਰਨਿੰਗ ਦਿੰਦੇ ਆ ਭਈ ਇਹ ਪਰਾਲੀ ਦਾ ਪ੍ਰਬੰਧ ਜਿਹੜਾ ਆ ਪੂਰੇ ਦਾ ਪੂਰਾ ਉਹ ਕਰੇ। ਜਿੰਨੇ ਵੀ ਸਾਡੇ ਕੇਸ ਬਕਾਇਆ ਆ, ਕਰੋਨੇ ਦੌਰਾਨ ਹੋਏ ਆ ਜਾਂ ਹੋਰ ਕੋਈ ਕੇਸ ਬਣੇ ਆ ਜਾਂ ਐਤਕੀਂ ਪਰਾਲੀ ਦੇ ਬਣੇ ਆ, ਕਿਸੇ ਢੰਗ ਦੇ ਬਣੇ ਆ, ਉਹ ਤੁਰੰਤ ਜਿਹੜੀ ਆ ਉਹ ਸਰਕਾਰ ਉਹਨੂੰ ਵਾਪਸ ਲਵੇ। ਔਰ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣੀ ਆ, ਜਿਸ ਢੰਗ ਦੇ ਨਾਲ ਆਪਾਂ ਅੱਜ ਸਾਰੇ ਇਕਮੁੱਠ ਹੋ ਗਏ, ਸਾਡੇ ਸਾਥੀ ਕੁਰਸੀਆਂ ਤੇ ਸਜੇ ਆ, ਸਾਰੀਆਂ ਜਥੇਬੰਦੀਆਂ ਦੇ ਆਗੂ ਆਏ ਆ, ਔਰ ਇਸ ਏਕੇ ਨੂੰ ਹੋਰ ਬਹੁਤ ਲੋਹੇ ਦੀ ਲੱਠ ਵਾਂਗ ਮਜ਼ਬੂਤ ਕਰਨ ਦਾ ਸਮਾਂ ਆ। ਸਰਕਾਰਾਂ ਦੇ ਨਾਲ ਸਾਨੂੰ ਬਹੁਤ ਵੱਡੀਆਂ ਲੜਾਈਆਂ ਲੜਨੀਆਂ ਪੈਣੀਆਂ ਆ। ਆਉਣ ਵਾਲਾ ਸਮਾਂ ਸਾਡੇ ਲਈ ਬਹੁਤਾ ਸਾਜ਼ਗਾਰ ਨਹੀਂ ਹੈਗਾ। ਉਹਦੇ ਲਈ ਸਾਰੇ ਚੋਰ ਇਕੱਠੇ ਹੋਏ ਆ। ਜੇ ਚੋਰਾਂ ਨੂੰ ਨੱਥ ਪਾਉਣੀ ਆ ਤਾਂ ਇੱਕੋ ਇੱਕ ਥੜਾ ਜਿਹੜਾ ਸੰਯੁਕਤ ਮੋਰਚੇ ਦਾ ਥੜਾ ਆ, ਉਹਨੂੰ ਮਜ਼ਬੂਤ ਕਰਨ ਦੀ ਲੋੜ ਆ। ਇੰਨਾ ਕਹਿੰਦਾ ਹੋਇਆ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪੂਰੇ ਦੇਸ਼ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਟ੍ਰੇਡ ਯੂਨੀਅਨਾਂ ਦੇ ਵੱਲੋਂ ਸਾਂਝਾ ਸੱਦਾ ਦੇ ਕੇ ਜਿਹੜੇ ਇਹ ਪ੍ਰੋਟੈਸਟ ਕੀਤੇ ਜਾ ਰਹੇ ਆ, ਇਹਨਾਂ ਦਾ ਇੱਕ ਬਹੁਤ ਵੱਡਾ ਮਹੱਤਵ ਹੈ, ਕਿਉਂਕਿ ਕਿਸਾਨ ਅੰਦੋਲਨ ਨੇ ਜਿੱਥੇ ਕਿਸਾਨ ਹਿੱਤਾਂ ਦੀ ਰਾਖੀ ਕੀਤੀ ਹੈ, ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਖੋਹੇ ਜਾਣ ਤੋਂ ਬਚਾਇਆ, ਉਹ ਜਿਹੜੇ ਤਿੰਨ ਖੇਤੀ ਕਾਨੂੰਨ ਵਾਪਸ ਕਰਾਏ ਆ, ਉਹਦੇ ਨਾਲ ਦੀ ਨਾਲ ਕਿਸਾਨ ਅੰਦੋਲਨ ਦਾ ਇੱਕ ਸਭ ਤੋਂ ਵੱਡਾ ਮਹੱਤਵ ਇਹ ਵੀ ਰਿਹਾ ਕਿ ਉਹਨੇ ਲੋਕਾਂ ਨੂੰ ਲੜਨ ਦੀ, ਆਪਣੇ ਹੱਕਾਂ ਲਈ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ, ਨੀਤੀਆਂ ਦੇ ਖਿਲਾਫ ਖੜਨ ਦੀ ਜਾਚ ਸਿਖਾਈ ਹੈ।
ਔਰ ਇਹਦੇ ਨਾਲ ਦੀ ਨਾਲ ਹੀ ਜਿਹੜੇ ਲੋਕਾਂ ਦੇ ਜਮਹੂਰੀ ਹੱਕ ਇਸ ਸਰਕਾਰ ਦੇ ਵੱਲੋਂ ਕੁਚਲੇ ਜਾ ਰਹੇ ਸੀ, ਸੰਘਰਸ਼ ਦਾ ਹੱਕ ਕੁਚਲਿਆ ਜਾ ਰਿਹਾ ਸੀ, ਉਹਨਾਂ ਨੂੰ ਸੜਕਾਂ ਦੇ ਉੱਤੇ ਬੁਲਡੋਜ਼ਰ ਖੜੇ ਕਰਕੇ, ਸੜਕਾਂ ਦੇ ਉੱਤੇ ਵੱਡੀਆਂ ਵੱਡੀਆਂ ਮਸ਼ੀਨਾਂ ਖੜੀਆਂ ਕਰਕੇ, ਕੰਕਰੀਟ ਲਾ ਕੇ ਜਿਹੜਾ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਹਨਾਂ ਰੋਕਾਂ ਨੂੰ ਤੋੜ ਕੇ ਵੀ ਕਿਸਾਨ ਅੰਦੋਲਨ ਨੇ, ਕਿਸਾਨਾਂ ਦੇ ਏਕਤੇ ਨੇ ਲੋਕਾਂ ਨੂੰ ਇਹ ਸੰਦੇਸ਼ ਦਿੱਤਾ ਪੂਰੇ ਦੇਸ਼ ਦੇ ਵਿੱਚ ਤੇ ਦੁਨੀਆ ਦੇ ਵਿੱਚ ਵੀ ਕਿ ਇਕੱਠੇ ਹੋ ਕੇ ਹੀ ਇਸ ਸੰਘਰਸ਼ਾਂ ਦੇ ਰਾਹੀਂ ਹੀ ਜਿਹੜੀ ਹੱਕਾਂ ਦੀ ਰਾਖੀ ਕੀਤੀ ਜਾ ਸਕਦੀ ਹੈ, ਕਿਉਂਕਿ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ ਜਾਂ ਸਿਸਟਮ ਦੀਆਂ ਨੀਤੀਆਂ ਨੇ, ਇਹ ਲੋਕਾਂ ਦਾ ਰੁਜ਼ਗਾਰ ਖੋਹਣ ਵਾਲੀਆਂ, ਉਹਨਾਂ ਨੂੰ ਉਜਾੜਨ ਵਾਲੀਆਂ ਨੀਤੀਆਂ ਆ ਤੇ ਇਹਦੇ ਖਿਲਾਫ ਲੜੇ ਤੋਂ ਬਿਨਾਂ, ਆਪਣੇ ਹੱਕਾਂ ਦੀ ਰਾਖੀ ਕਰਨ ਲਈ ਸੜਕਾਂ ਤੇ ਆਏ ਤੋਂ ਬਿਨਾਂ ਕੋਈ ਚਾਰਾ ਨਹੀਂ ਹੈ। ਤੇ ਇਹ ਕਿਸਾਨ ਅੰਦੋਲਨ ਦਾ ਬਹੁਤ ਵੱਡਾ ਮਹੱਤਵ ਹੈ। ਅੱਜ ਜਦੋਂ ਕਿਸਾਨ ਅੰਦੋਲਨ ਦੇ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ, ਮੋਰਚੇ ਦੀ ਜਿਹੜੀ ਚੌਥੀ ਵਰ੍ਹੇਗੰਢ ਮਨਾਈ ਜਾ ਰਹੀ ਹੈ, ਇਹ ਬਹੁਤ ਵੱਡਾ ਮਹੱਤਵ ਰੱਖਦੀ ਹੈ ਔਰ ਸਾਡੇ ਲੋਕਾਂ ਨੂੰ ਇਸ ਇਤਿਹਾਸਕ ਅੰਦੋਲਨ ਤੋਂ ਸਿੱਖ ਕੇ ਆਪਣੇ ਹੱਕਾਂ ਲਈ ਇਕੱਠੇ ਹੋਣਾ ਚਾਹੀਦਾ ਔਰ ਸਰਕਾਰ ਦੀਆਂ ਜਿਹੜੀਆਂ ਵੰਡ ਪਾਊ ਨੀਤੀਆਂ ਆ, ਵੰਡ ਪਾਊ ਸਿਆਸਤ ਹੈ, ਖਾਸ ਕਰਕੇ ਭਾਜਪਾ ਆਰਐਸਐਸ ਦੀ, ਉਹਦੇ ਖਿਲਾਫ ਡਟ ਕੇ ਲੜਨਾ ਚਾਹੀਦਾ।
ਮੈਂ ਕੁਲਵਿੰਦਰ ਸਿੰਘ ਵੜੈਚ, ਸੂਬਾ ਪ੍ਰਧਾਨ, Indian Federation of Trade Union। ਅੱਜ ਦਾ ਜਿਹੜਾ ਇਹ ਇਕੱਠ ਹੈ, ਇਹ ਕਿਸਾਨ ਅੰਦੋਲਨ ਦੀ ਚੌਥੀ ਵਰ੍ਹੇਗੰਢ ਦੇ ਮੌਕੇ ਹੋ ਰਿਹਾ ਔਰ ਇਹਦਾ ਸੱਦਾ ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨ ਵੱਲੋਂ ਸਾਂਝੇ ਤੌਰ ਤੇ ਦਿੱਤਾ ਗਿਆ ਹੈ। ਇਸ ਦਿਨ ਨੂੰ ਅਸੀਂ ਅੱਜ ਐਂਟੀ ਕਾਰਪੋਰੇਟ ਡੇ ਵਜੋਂ ਮਨਾ ਰਹੇ ਹਾਂ। ਅਸੀਂ ਇਹ ਸਮਝਦੇ ਹਾਂ ਕਿ ਇਹ ਜਿਹੜੇ ਖੇਤੀ ਕਾਨੂੰਨ ਸੀ ਜਾਂ ਜਿਹੜੇ ਲੇਬਰ ਕਾਨੂੰਨ ਮੋਦੀ ਸਰਕਾਰ ਲੈ ਕੇ ਆਈ ਸੀ, ਉਹ ਕਾਰਪੋਰੇਟ ਦੀ ਸੇਵਾ ਲਈ ਸੀਗੇ, ਜਿਹਦੇ ਵਿੱਚ ਖੇਤੀ ਕਾਨੂੰਨਾਂ ਦੇ ਉੱਤੇ ਕਾਫੀ ਵੱਡਾ ਸੰਘਰਸ਼ ਜਿਹੜਾ ਹੋਇਆ, ਲੰਮਾ ਸਮਾਂ ਚੱਲਿਆ ਔਰ ਇਸ ਇਤਿਹਾਸਕ ਕਿਸਾਨ ਘੋਲ ਨੇ ਉਹਨਾਂ ਕਾਨੂੰਨਾਂ ਨੂੰ ਮੋਦੀ ਸਰਕਾਰ ਨੂੰ ਮਜਬੂਰ ਕੀਤਾ ਕਿ ਵਾਪਸ ਲਵੇ। ਤੇ ਫਿਰ ਵੀ ਬਹੁਤ ਸਾਰੀਆਂ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਐਮਐਸਪੀ ਹੈ, ਹੋਰ ਹੈ, ਉਹ ਹਲੇ ਵੀ ਜਿਉਂ ਦੀਆਂ ਤਿਉਂ ਲਟਕ ਰਹੀਆਂ। ਤੇ ਇਸੇ ਤਰ੍ਹਾਂ ਮਜ਼ਦੂਰਾਂ ਦੇ ਖਿਲਾਫ ਜਿਹੜੇ ਚਾਰ ਲੇਬਰ ਕੋਡ ਮੋਦੀ ਸਰਕਾਰ ਲੈ ਕੇ ਆ ਰਹੀ ਆ, ਅਸੀਂ ਅੱਜ ਦੇ ਦਿਨ ਤੇ ਇਹ ਮੰਗ ਕਰਦੇ ਹਾਂ ਕਿ ਉਹ ਰੱਦ ਕੀਤੇ ਜਾਣੇ ਚਾਹੀਦੇ ਆ, ਉਹ ਵਾਪਸ ਲੈਣੇ ਚਾਹੀਦੇ ਆ, ਤਾਂ ਕਿ ਜਿਹੜੀ ਖੁੱਲ੍ਹੀ ਛੁੱਟੀ ਹੈ ਸਰਮਾਏਦਾਰੀ ਨੂੰ ਮਜ਼ਦੂਰਾਂ ਦੀ ਲੁੱਟ ਕਰਨ ਦੀ ਦਿੱਤੀ, ਉਹ ਬੰਦ ਹੋ ਸਕੇ। ਸੋ ਔਰ ਅੱਜ ਦੇ ਇਸ ਦਿਨ ਦੇ ਉੱਤੇ ਅਸੀਂ ਸਾਰੇ ਹੀ ਅਹਿਦ ਕਰ ਰਹੇ ਹਾਂ ਇੱਕ ਆਪਣਾ, ਤਾਂ ਕਿ ਅਸੀਂ ਕਾਰਪੋਰੇਟ ਦੇ ਖਿਲਾਫ ਇੱਕ ਵੱਡੀ ਲੜਾਈ ਹੈ ਜਿਹੜੀ, ਉਹ ਲੜ ਸਕੀਏ, ਕਿਉਂਕਿ ਜੋ ਲੋਕਾਂ ਦੇ ਮੁੱਦੇ ਆ, ਬੇਰੁਜ਼ਗਾਰੀ ਆ, ਗਰੀਬੀ ਆ, ਭੁੱਖਮਰੀ ਆ, ਤੇ ਥਾਂ ਥਾਂ ਤੇ ਪੇਪਰ ਲੀਕ ਹੋ ਰਹੇ ਆ, ਕਰਪਸ਼ਨ ਹੈ, ਸਾਡੇ ਕਾਰਪੋਰੇਟਸ ਮਿੱਤਰ ਜਿਹੜੇ ਮੋਦੀ ਦੇ, ਉਹ ਘਪਲਿਆਂ ਦੇ ਵਿੱਚ ਫਸ ਰਹੇ ਆ, ਧੋਖਾਧੜੀਆਂ ਕਰ ਰਹੇ ਆ ਤੇ ਦੇਸ਼ ਨੂੰ ਇੱਕ ਡੂੰਘੀ ਖਾਈ ਦੇ ਵਿੱਚ ਸੁੱਟਿਆ ਜਾ ਰਿਹਾ ਹੈ। ਸੋ ਇਸ ਸਮੇਂ ਦੇ ਦੌਰਾਨ ਇੱਕ ਵੱਡੇ ਅੰਦੋਲਨ ਦੀ ਜ਼ਰੂਰਤ ਹੈ ਔਰ ਸਰਕਾਰ ਇਹਨਾਂ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਇਸ ਦੇਸ਼ ਨੂੰ ਫਿਰਕੂ ਲੀਹਾਂ ਤੇ ਜਿਹੜਾ ਉਹ ਵੰਡਣ ਦੇ ਯਤਨ ਹੈ ਜਿਹੜੇ ਉਹ ਕਰ ਰਹੀ ਹੈ। ਹਿੰਦੂ ਮੁਸਲਮਾਨ ਜਿਹੜਾ ਉਹ ਇਸ ਦੇਸ਼ 'ਚ ਕੀਤਾ ਜਾ ਰਿਹਾ ਤੇ ਘੱਟ ਗਿਣਤੀਆਂ ਨੂੰ ਇਸ ਆਰਐਸਐਸ ਬੀਜੇਪੀ ਦੀ ਸਰਕਾਰ ਤੋਂ ਗੰਭੀਰ ਜਿਹੜਾ ਖਤਰਾ ਹੈ ਔਰ ਇਸ ਤਰ੍ਹਾਂ ਦੇ ਨਾਅਰੇ ਦਿੱਤੇ ਜਾਂਦੇ ਆ ਜਿਹਦੇ ਨਾਲ ਫਿਰਕੂ ਜ਼ਹਿਰ ਹੈ ਜਿਹੜੀ ਉਹ ਲੋਕਾਂ ਦੇ ਵਿੱਚ ਘੁਲ ਜਾਏ। ਔਰ ਸਾਡੇ ਪੰਜਾਬ ਨੇ, ਜਿਹਨੂੰ ਆਪਾਂ ਆਜ਼ਾਦੀ ਕਹਿੰਦੇ ਆ, ਅਸੀਂ ਪੰਜਾਬੀ ਉਹਨੂੰ ਬਟਵਾਰਾ ਕਹਿੰਦੇ ਆ, ਔਰ ਅਸੀਂ ਉਸ ਫਿਰਕੂ ਲੜਾਈ ਹਨੇਰੀ ਦੇ ਵਿੱਚ ਇਹ ਪੰਜਾਬ ਦੇ 10 ਲੱਖ ਲੋਕਾਂ ਨੂੰ ਗਵਾਇਆ ਹੈ। ਔਰ ਅਸੀਂ ਨਹੀਂ ਇਹ ਚਾਹੁੰਦੇ ਕਿ ਦੇਸ਼ ਦੇ ਵਿੱਚ ਫਿਰ ਫਿਰਕੂ ਲੀਹਾਂ ਦੇ ਦੇਸ਼ ਵੰਡਿਆ ਜਾਵੇ ਤੇ ਲੋਕਾਂ ਦੀ ਆਪਸ ਵਿੱਚ ਲੜਾਈ ਹੋਵੇ। ਤੇ ਇਸ ਕਰਕੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਸਾਰੇ ਸਮੁਦਾਇਆਂ ਨੂੰ, ਹਿੰਦੂ, ਮੁਸਲਮ, ਸਿੱਖ ਨੂੰ, ਕਿ ਉਹ ਇਕੱਠੇ ਹੋ ਕੇ ਮੋਦੀ ਸਰਕਾਰ ਦੀਆਂ ਕਾਰਪੋਰੇਟ ਨੀਤੀਆਂ ਦੇ ਖਿਲਾਫ ਜਿਹੜਾ ਉਹ ਆਪਣੇ ਸੰਘਰਸ਼ ਨੂੰ ਲਾਮਬੰਦ ਕਰਨ।